ਮੁਦਦਾਬ ਮੁਦਦਾਬ ਮਿਸਟਰ ਜੈ ਮਿਲ ਮੁਦਦਾਬ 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 ਦੋਸਤੋ ਪੂਰੇ ਪੰਜਾਬ ਪਰਦੇ ਵਿੱਚ ਵੇਰਕਾ ਮਿਲਕ ਪਲਾਂਟਾਂ ਦੇ ਬਾਹਰ ਅੱਜ ਆਪਣੇ ਆਊਟਸੋਰਸ ਹੱਕੀ ਮੰਗਾਂ ਦੇ ਲਈ ਧਰਨਾ ਦਿੱਤਾ ਜਾ ਰਿਹਾ ਹੈ ਉੱਥੇ ਗੱਲਬਾਤ ਕਰੀਏ ਤਾਂ ਅੱਜ ਕਣਿਆ ਕੇ ਬਾਂਗੜਾ ਆਊਟਸੋਰਸ ਮੁਲਾਜ਼ਮਾਂ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ 3 ਦਿਨ ਦਾ ਧਰਨਾ ਦਿੱਤਾ ਜਾ ਰਿਹਾ ਹੈ ਅਤੇ ਸ਼ੁਰੂਆਤੀ ਤੌਰ ਤੇ ਉਤੇ ਲਗਾਤਾਰ ਧੰਨੇ ਦੇ ਚਾਲੂ ਰਹਿਣ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੋ ਨੁਕਸਾਨ ਹੋਵੇਗਾ ਉਸ ਦੀ ਜ਼ਿੰਮੇਵਾਰੀ ਮੈਨੇਜਮੈਂਟ ਦੀ ਹੋਵੇਗੀ ਅਤੇ ਉਹਨਾਂ ਨੇ ਕਿਹਾ ਕਿ ਪਹਿਲੀ ਮੰਗ ਸਾਡੀ ਠੇਕਾਦਾਰੀ ਸਿਸਟਮ ਨੂੰ ਖਤਮ ਕਰਕੇ ਆਊਟਸੋਰਸ ਵਰਕਰਾਂ ਨੂੰ ਵਿਭਾਗ ਦੇ ਵਿੱਚ ਸ਼ਾਮਲ ਕੀਤਾ ਜਾਵੇ ਅਤੇ ਦੂਸਰੀ ਮੰਗ ਨੂੰ ਰੱਖਿਆ ਹੋਇਆ ਉਹਨਾਂ ਨੇ ਕਿਹਾ ਕਿ ਜਿਹੜੀਆਂ ਪੋਸਟਾਂ ਖਤਮ ਕੀਤੀਆਂ ਗਈਆਂ ਹਨ ਜਿਵੇਂ ਸਿਕਿਉਰਿਟੀ ਡਰਾਈਵਰ ਮਾਲੀ ਸਵੀਪਰ ਅਤੇ ਸਿਵਲ ਬੈਂਕ ਦੀਆਂ ਪੋਸਟਾਂ ਨੂੰ ਮੁੜ ਬਹਾਲ ਕੀਤਾ ਜਾਵੇ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਹਨਾਂ ਚਿਰ ਇਹ ਧਰਨਾ ਲਗਾਤਾਰ ਜਾਰੀ ਰਹੂਗਾ ਅੱਜ ਉਹਨਾਂ ਨੇ ਕਿਹਾ ਕਿ ਇਹ ਧਰਨਾ ਉਦੋਂ ਚੁੱਕਿਆ ਜਾਊਗਾ ਜਦੋਂ ਮੈਨੇਜਮੈਂਟ ਦੇ ਵੱਲੋਂ ਸਾਡੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਜਾਣਗੀਆਂ ਅਤੇ ਪੰਜਾਬ ਸਰਕਾਰ ਵੱਲੋਂ ਸਤਾ ਤੋਂ ਆਉਣ ਤੋਂ ਪਹਿਲਾਂ ਜੋ ਵੱਡੇ ਦਾਅਵੇ ਕਰ ਰਹੇ ਸਨ ਅਤੇ ਠੇਕੇਦਾਰੀ ਸਿਸਟਮ ਖਤਮ ਕਰਨ ਦੇ ਅਤੇ ਸਿੱਧੇ ਕੰਟਰੈਕਟ ਦੇ ਵਿੱਚ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ ਜੇਕਰ ਇਹ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਧਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਠਿੱਕਾ ਸੰਘਰਸ਼ ਵੀ ਵਿੱਡਿਆ ਜਾਵੇਗਾ ਔਰ ਕੀ ਕੁਝ ਕਿਹਾ ਆਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆਂ ਹਾਂਜੀ ਅੱਜ 베르카 ਕੈਟਰਲ ਫੀਡ ਪਲਾਨਟ ਕਣੀਏ ਕੇ ਬੰਗੜ ਵਿਖੇ ਔਰਸੋਰਸ ਮੁਲਾਜ਼ਮਾਂ ਵੱਲੋਂ ਦਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਇਹ 베르카 ਮਿਲਕ ਤੇ ਕੈਟਰਲ ਫੀਡ ਪਲਾਨਟ ਦੇ ਸਮੂਹ ਔਰਸੋਰਸ ਮੁਲਾਜ਼ਮਾਂ ਵੱਲੋਂ ਹਰ ਵਿਭਾਗ ਦੇ ਬਾਹਰ ਇਹ ਦਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਅੱਜ ਆਪਾਂ ਵੀ ਕਣੀਏ ਕੇ ਬੰਗੜ ਵਿ ਸ਼ੰਗਰਸ਼ਰੇ ਲੋਕ ਨੇ ਜਿਹੜੇ ਧਰਨੇ ਦੇ ਵਿੱਚ ਬੈਠੇ ਨੇ ਮੀਂਹ ਦਾ ਵੀ ਮੌਸਮ بارش ਦੇ ਵਿੱਚ ਵੀ ਇਹ ਸਵੇਰ ਤੋਂ ਇਹ 8 ਵਜੇ ਤੋਂ ਲਗਾਤਾਰ ਹੀ ਬੈਠੇ ਨੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਇਹ ਦਰਨਾ ਨਹੀਂ ਛੁੱਕਿਆ ਜਾਊਗਾ ਸਾਡਾ ਡਿਮਾਂਡ ਬੰਗਾ ਹੀ ਹੈ ਸਾਡੀ ਪਹਿਲੀ ਮੰਗ ਇਹ ਹੋਈ ਕਿ ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ ਤੇ ਔਰਸੋ ਸਵਰਕਰਾਂ ਨੂੰ ਵਿਭਾਗਾਂ 'ਚ ਸ਼ਾਮਲ ਕਰਕੇ ਮਹਿਕਮੇ ਦੇ ਥਰੂ ਜਰੀਏ ਤਨਖਾਹਾਂ ਦਿੱਤੀਆਂ ਜਾਣ ਦੂਸਰੀ ਸਾਡੀ ਮੰਗ ਇਹ ਹੈ ਕਿ ਜਿਹੜੀਆਂ ਸਾਡੀਆਂ ਪੋਸਟਾਂ ਖਤਮ ਕੀਤੀਆਂ ਜਿਵੇਂ ਸਿਕਿਉਰਟੀ ਡਰਾਈਵਰ ਮਾਲੀ ਸਲੀਪਰ ਤਸੀਵਨ ਬੈਂਕ ਦੀਆਂ ਪੋਸਟਾਂ ਸਾਡੀਆਂ ਇਹਨਾਂ ਨੇ ਖਤਮ ਕਰ ਦਿੱਤੀਆਂ ਗਈਆਂ ਉਹਨਾਂ ਨੂੰ ਬਹਾਲ ਕਰਾਉਣ ਵਾਸਤੇ ਇਹ ਜਿਹੜਾ ਧਰਨਾ ਜਿਹੜਾ ਜਾਰੀ ਆ ਤੀਸਰੀ ਸਾਡੀ ਮੰਗ ਹੈ ਜਿਹੜੇ ਘੱਟ ਪੜੇ ਲਿਖੇ ਉਹਨਾਂ ਨੂੰ ਤਰੱਕੀ ਦਿੱਤੀ ਜਾਵੇ ਇਹ ਘੱਟ ਪੜੇ ਲਿਖੇ ਜਿਹੜੇ ਦਾਦਾ 15-15 ਸਾਲ ਤੋਂ ਕੰਮ ਕਰ ਰਹੇ ਆ ਉਹਨਾਂ ਨੂੰ ਕੋਈ ਤਰੱਕੀ ਨਹੀਂ ਦਿੰਦੇ ਉਹਨਾਂ ਦੀ ਚੌਥੀ ਸਾਡੀ ਮੰਗ ਆ ਕਿ ਲੇਬਰ ਕਾਨੂੰਨ ਦੇ ਤਹਿਤ ਜਿਹੜਾ ਸਾਨੂੰ ਬੋਨਸ ਜਿਹੜਾ ਦਿੱਤਾ ਜਾਵੇ ਇਸ ਕਰਕੇ ਮੇਰੀ ਐਮ ਡੀ ਸਾਹਿਬ ਦੇ ਨਾਲ ਵੀ ਸਾਡੀ ਜਿਹੜੀ ਮੀਟਿੰਗ ਦਾ ਤਾਲਮੇ ਰਿਹਾ ਵਾ 4 ਮਹੀਨੇ ਲਗਾਤਾਰ ਚਾਰ ਮਹੀਨੇ ਐਮ ਡੀ ਸਾਹਿਬ ਦੇ ਨਾਲ ਵੀ ਤਾਲਮੇ ਰਿਹਾ ਮੀਟਿੰਗ ਦਾ ਪਰ ਚਾਰ ਮਹੀਨਿਆਂ ਦੇ ਵਿੱਚੋਂ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ ਮਜਬੂਰਨ ਜਦੋਂ ਐਮ ਡੀ ਸਾਹਿਬ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਤੇ ਪਰਚੇ ਕਰਾਂਗੇ ਜੇ ਤੁਸੀਂ ਧਰਨਾ ਲਾਓਗੇ ਤੁਹਾਡਾ ਨੌਸੀ ਜ਼ਿਲ੍ਹਾ ਜੀ ਸੁਟਾ ਕੇ ਮਜਬੂਰਾਂ ਸਾਨੂੰ ਫਿਰ ਸ਼ੰਗਰਛਦਾ ਰਾਹ ਹੀ ਸਾਡੇ ਕੋਈ ਕੋਈਗਾ ਫਿਰ ਅਸੀਂ ਕਿਸਾਨ ਜਿੱਥੇ ਬੰਦੀਆਂ ਸਮੂਚੀ ਕਿਸਾਨ ਜਿੱਥੇ ਬੰਦੀਆਂ ਨਾਲ ਸਲਾਮ مشورہ ਕਰਕੇ ਉਹਨਾਂ ਨੂੰ ਵੀ ਸੱਦਾ ਦਿੱਤਾ ਕਿ ਸਾਡੇ ਵਿੱਚ ਆਓ ਸਾਡੇ ਨਾਲ ਧੱਕਾ ਚੱਹੀ ਹੋ ਰਹੀ ਆ ਮਿਲਕ ਫਰ ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿਲ ਜੀ ਨੇ ਪ੍ਰੈਸ ਬਿਆਨ ਜਾਰੀ ਕਰਦੇ ਆ ਦੱਸਿਆ ਕਿ ਅਸੀਂ ਪੰਜਿਆ 6000 ਪੋਸਟਾਂ ਕੱਢ ਰਹੇ ਮਿਲਕ ਫੈਰ ਦੇ ਵਿੱਚ ਔਰ ਨੇ ਵੀ 5000 ਬੰਦਾ ਜਿਹੜਾ ਵਾ ਉਹ ਕੰਮ ਕਰ ਰਿਹਾ ਵਾ ਸਾਡੇ ਮਿਲਕ ਫੈਰ ਦੇ ਵਿੱਚ ਔਰ ਸੋਰਸ ਤੇ ਉਹਨਾਂ ਨੂੰ ਭਰਤੀ ਮਹਿਕਮੇ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ ਵੀ 1000 ਪੋਸਟ ਬਜਦੀ ਔਰ ਤੁਸੀਂ ਆਪਣੀ ਜਿਹੜੀ ਭਰਤੀ ਕੱਢ ਲਓ ਪਰ ਇਹ ਕਹਿੰਦੇ ਕਿ ਅਸੀਂ 6000 ਬੰਦਾ ਬਾਹਰੋਂ ਹੀ ਲਿਆਉਣਾ ਵਾ ਤਾਂ ਦੇ ਜੋ ਇੱਕ ਬੰਦਾ ਨਹੀਂ ਭਰਤੀ ਕਰਨਾ ਤੁਸੀਂ ਹੁਣ ਸਰਕਾਰ ਨੂੰ ਕੀ ਮੰਗਦੇ ਅਸੀਂ ਸਰਕਾਰ ਨੂੰ ਇਹੋ ਹੀ ਮੰਗ ਕਰਦੇ ਆ ਕਿ ਠੇਕੇਦਾਰੀ ਸਿਸਟਮ ਨੂੰ ਖਤਮ ਕਰੋ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਹੀਗੀ ਕਿ ਵੱਡੇ ਵੱਡੇ ਦਾਅਵੇ ਕਰਕੇ ਆਈ ਕਿ ਅਸੀਂ ਕੀ ਧੜੀ ਸਿਸਟਮ ਨੂੰ ਖਤਮ ਕਰਾਂਗੇ ਪਰ ਤੁਹਾਡੇ ਵੀ মিডিਆ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੈ ਜੇ ਤੱਕ ਠੇਕੇਦਾਰੀ ਸਿਸਟਮ ਕਿਸੇ ਵੀ ਮੈਕਮੇਜੇ ਖਤਮ ਨਹੀਂ ਕੀਤਾ ਗਿਆ ਦਰਨਾ ਕੰਨਦਰ ਜਾਰੀ ਰਹੇਗਾ ਦਰਨਾ 3 ਦਿਨ ਤੱਕ ਸੀ ਲੀਕਿਆ ਪਰ ਇਹ ਦਰਨਾ ਸਾਨੂੰ ਲੱਗਦਾ ਹੈ ਕਿ ਲੰਬਾ ਹੀ ਚੱਲੂਗਾ ਕਿਉਂਕਿ ਮੈਨੇਜਮੈਂਟ ਸਾਡੇ ਦਰਨੇ ਸਾਡੀਆਂ ਗੱਲਾਂ ਦੇ ਉੱਤਰ ਨਹੀਂ ਗੱਲਾਂ ਤੇ ਜਿਹੜੀ ਸਾਫ਼ ਨਹੀਂ ਉੱਤਰ ਰਹੀ ਸਾਡੀਆਂ ਮੰਗਾਂ ਮੰਨ ਨਹੀਂ ਰਹੀ ਇਹ ਦਰਨਾ ਮੇਰੇ ਹਸਾਬ ਦੇ ਨਾਲ ਤੇ ਲਗਾਤਾਰੀ ਜਾਰੀ ਰਹੂਗਾ ਮੈਂ ਆਪਣੇ ਸਾਰੇ ਹੀ ਸਾਥੀਆਂ ਨੂੰ ਕਹਿ ਦਿੰਦਾ ਵਾ ਕਿ ਸੰਘਰਸ਼ ਲੜਨਾ ਤੇ ਤਿੱਖੇ ਹੋ ਜਾਓ ਦਰਨਾ ਜਿਹੜਾ ਰਾਤ ਦਿਨ ਹੀ ਚੱਲੂਗਾ ਤੇ ਜੋ ਵੀ ਪ੍ਰਸ਼ਾਸਨ ਨਾਲ ਵੀ ਸਾਡੇ ਨਾਲ ਜੇ ਧੱਕਾਸ਼ਾਈ ਕਰੂਗਾ ਫਿਰ ਅਸੀਂ ਗੇਟ ਜੰਮ ਵੀ ਕਰਾਂਗੇ ਜੇ ਸਾਡੇ ਨਾਲ ਬਹੁਤੀ ਧੱਕਾਸ਼ਾਈ ਕਰੂਗਾ ਪ੍ਰਸ਼ਾਸਨ ਲੋਦੇ ਸਾਡਾ ਕੋਈ ਵੀ ਬੰਦਾ ਅੰਦਰ ਨਹੀਂ ਹੈਗਾ ਗੱਡੀਆਂ ਵੀ ਸਾਰੀਆਂ ਖਲੋਤੀਆਂ ਸਾਡਾ ਡਰਾਈਵਰ ਵੀ ਕੋਈ ਨਹੀਂ ਗੱਡੀ ਲੈ ਕੇ ਗਿਆ ਤੇ ਮੈਨੇਜਮੈਂਟ ਨੂੰ ਵੀ ਹੱਥ ਪੈਰਾਂ ਦੀ ਪਈ ਆ ਪਈ ਥੱਲਰੀ ਮੈਨੇਜਮੈਂਟ ਨੂੰ ਪਲਾਂਟਾ ਦੀ ਨੂੰ ਪਰ ਹੈਡ ਉਸ ਦੀ ਮੈਨੇਜਮੈਂਟ ਜਿਹੜੀ ਉਹਨਾਂ ਦੇ ਕੰਨ ਤੋਂ ਕੰਨ ਉਹਨਾਂ ਦੀ ਜਿਹੜੀ ਹੈ ਨਾ ਵਰਡਿੰਗ ਉਹੀ ਆ ਕਿ ਅਸੀਂ ਤੁਹਾਡਾ ਜਿਹੜੇ ਮੰਗਾ ਮਸਲੇ ਦਾ ਹੱਲ ਨਹੀਂ ਕਰ ਸਕਦੇ ਕਰ ਰਹੇ ਹੋਗੇ ਸਾਥ ਦੇ ਰਹੇ ਅੱਜ ਤਸੀਂ ਇਹ ਕਹਿਣਾ ਚਾ ਰਹੇ ਹਾਂ ਕਿ ਜੋ ਇਹ ਸਰਕਾਰ ਨੇ 2022 ਚ ਆਉਂਿਆ ਵਾਦਾ ਕੀਤਾ ਸੀ ਕਿ ਜਿੰਨੇ ਠੇਕਾ ਮਜ਼ਦਮਾ ਸਾਰੇ ਪੱਕੇ ਕੀਤੇ ਜਾਣਗੇ ਔਰ ਜੋ ਇਹ ਵੇਰਕਾ ਮਿਲਕ ਪਲਾਂਟ ਦੇ ਬਾਹਰ ਧਰਨਾ ਲੱਗਾ ਵਾ ਪੂਰੇ ਪੰਜਾਬ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਮੰਗਵਾਉਣ ਵਾਸਤੇ ਠੇਕਾ ਮਜ਼ਦਮਾ ਬਾਹਰ ਬੈਠੇ ਨੇ ਇਹ ਉਹੀ ਮਜ਼ਦਮਾ ਨੇ ਜਿਨ੍ਹਾਂ ਨੇ ਪਿਛਲੇ 15 ਸਾਲ ਤੋਂ ਇਹਨਾਂ ਪਲਾਂਟਾਂ ਨੂੰ ਅਰਸ਼ ਤੋਂ ਫਰਸ਼ ਤੇ ਲਿਆਂਦਾ ਵਾ ਤਰੱਕੀ ਵੱਲ ਲੈ ਕੇ ਆਇਆ ਇਹਨਾ ਮੋਟਾ ਮੁਨਾਫਾ ਕਮਾ ਕੇ ਸਰਕਾਰ ਨੂੰ ਦਿੱਤਾ ਵਾ ਅੱਜ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਮੁਲਾਜ਼ਮਾਂ ਵੱਲ ਜਿਹੜਾ ਧਿਆਨ ਦੇ ਕੇ ਇਹਦੀਆਂ ਮੰਗਾਂ ਨੂੰ ਪੂਰੀਆਂ ਕੀਤਾ ਜਾਵੇ ਇਹਨਾਂ ਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕੀਤਾ ਜਾਵੇ ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਖਾਸ ਕਰਕੇ ਮੁੱਖ ਮੰਤਰੀ ਕੋਲੋਂ ਤੇ ਜਿਹਦਾ ਇਹ ਮਹਿਕਮਾ ਵਾ ਤੇ ਆਪਣੇ ਮਹਿਕਮੇ ਦੀ ਸਾਰ ਲਓ ਔਰ ਪੂਰੇ ਪੰਜਾਬ ਦੇ ਲੋਕਾਂ ਤੁਸੀਂ ਕਹਿੰਦੇ ਮੈਂ 3 ਕਰੋੜ ਲੋਕਾਂ ਦਾ ਨੁਮਾਇੰਦਾ ਵਾਂ 3 ਕਰੋੜ ਲੋਕਾਂ ਦਾ ਤੁਹਾਡਾ ਸਰਕਾਰੀ ਉਦਾਰਾ ਵੇਰਕਾ ਮਿਲਕ ਪਲਾਂਟ ਜਿਹੜਾ ਉਹ ਤੇ ਅੱਜ ਬੰਦ ਪਿਆ ਵਾ ਉਹਦੀ ਪ੍ਰੋਡਕਸ਼ਨ ਬੰਦ ਹੋ ਗਈ ਆ ਤੁਸੀਂ ਇਹਦਾ ਮਤਲਬ ਪ੍ਰਾਈਵੇਟ ਜਿਹੜੇ ਮਿਲਕ ਪਲਾਂਟ ਉਹਨਾਂ ਨੂੰ ਕਿ ਬੜਾਵਾ ਦੇਣ ਡੇਓ ਆਪਣੇ ਪਲਾਂਟ ਨੂੰ ਬੰਦ ਕਰਨ ਡੇਓ ਮੇਰੀ ਬੇਨਤੀ ਇਹੀ ਆ ਕਿ ਇਹਨਾਂ ਲੋਕਾਂ ਦੀਆਂ ਸੁਣੀਆਂ ਮੰਗਾਂ ਮੰਨੀਆਂ ਜਾਣ ਨਹੀਂ ਤੇ ਜਿੰਨਾ ਚਿਰ ਸੰਘਰਸ਼ ਕਰਨਗੇ ਪੰਜਾਬ ਕਿਸਾਨ ਮਜ਼ਦੂਰ ਜਿੱਥੇ-ਇੱਥੇ ਵੀ ਬਲਾਊਗੀ ਆ ਵੇਰਕਾ ਮਿਲਕ ਪਲਾਂਟ ਵਾਲੇ ਉੱਥੇ-ਉੱਥੇ ਜਾਊਗੀ ਪੂਰੀ ਸਪੋਰਟ ਇਹਨਾਂ ਨੂੰ ਦਊਗੀ ਔਰ ਪਰਨਾ ਜਦੋਂ ਚੱਲਨ ਲੱਗੂ ਸਾਡੇ ਇੱਥੇ ਲੋਕ ਜਿਹੜੇ ਹਾਜ਼ਰੀ ਭਰਦੇ ਰਹਿਣਗੇ ਸਰਕਾਰਾਂ ਮੁਕਰਦੀਆਂ ਕਿਉਂ ਆਪਣੇ ਵਾਦੇ ਦੇਖੋ ਸਰਕਾਰਾਂ ਹਮੇਸ਼ਾ ਝੂਠੇ ਵਾਦੇ ਕਰਕੇ ਇਹ ਕੁਰਸੀ ਦੇ ਬੈਂਦੀਆਂ ਨੇ ਜਿਨ੍ਹਾਂ ਦੇ ਕੁਰਸੀ ਤੇ ਬਹਿਣਾ ਹੁੰਦਾ ਇਹੀ ਸਰਕਾਰ ਆ ਲੋਕਾਂ ਨੇ 94 ਐਮਐਲਏ ਦਿੱਤੇ ਆ ਕਿਉਂ ਦਿੱਤੇ ਆ ਕਿ ਲੋਕ ਪਹਿਲਾਂ ਸਰਕਾਰਾਂ ਤੋਂ ਤੰਗ ਸੀਗੇ ਲੋਕਾਂ ਨੂੰ ਇਸ ਸਰਕਾਰ ਤੇ ਇੱਕ ਵਿਸ਼ਵਾਸ ਜਾਗਿਆ ਅੰਦੋਲਨੋਂ ਚ ਨਿਕਲੀ ਪਾਰਟੀ ਸੀਗੀ ਤੇ ਇਹ ਅੰਦੋਲਨੋਂ ਚ ਨਿਕਲੀ ਪਾਰਟੀ ਆ ਲੋਕਾਂ ਦੇ ਜਿਹੜੇ ਮੰਗਾ ਉਹ ਲੋਕਾਂ ਦੇ ਹੱਕਾਂ ਨੂੰ ਜ਼ਰੂਰ ਧਿਆਨ ਦੇਊਗੀ ਪਰ ਭਗਵੰਤ ਮਾਨ ਦਾ ਵਾਦਾ ਸੀਗਾ ਕਿ ਸਰਕਾਰ ਚਾਉਂਦੇ ਹਰ ਆਪੈਨਾਂ ਲੋਕਾਂ ਦੇ ਭਲੇ ਵਾਸਤੇ ਚੱਲੂਗਾ ਉਹ ਜੋ ਪਹਿਲੀ ਮੰਗੇ ਸੀ ਜਿੰਨਾ ਠੇਕੇ ਸਸਤਿਆਂ ਨਾਲ ਖਤਮ ਕੀਤਾ ਜਾਊਗਾ इवन ਸਾਡੀਆਂ ਮੀਟਿੰਗਾਂ ਮਨਨ 17 ਜਾਂ 18 ਮਈ 2022 ਦੀ ਮੀਟਿੰਗ ਯਾਦ ਆ ਤੇ ਇਹਨੇ ਸਾਡੇ ਨਾਲ ਵਾਦਾ ਕੀਤਾ ਸੀ ਕੋਈ ਠੇਕੇ ਮਲਾਜੋ ਰਹਿਣ ਦਾ ਬਿਜਲੀ ਬੋਰਡ ਚ ਜਾਂ ਹੋਰ ਕੇ ਵਿਭਾਗ ਦੇ ਵਿੱਚ ਵੀ ਸਾਰੇ ਪੱਕੇ ਘਰਾਂ ਇਹ ਲੇਕਿਨ ਹੁਣ 4 ਸਾਲ ਹੋਣ ਜਾ ਰਹੇ ਆ ਅੱਜ ਤੱਕ ਮਲਾਦਮ ਜਿਹੜੇ ਕੱਚੇ ਨੇ ਔਰ ਸ਼ੋਸ਼ਨ ਹੋ ਰਿਹਾ ਜੋ ਜਿੰਨਾ ਉਹ ਕੰਮ ਕਰਦੇ ਨੇ ਉਹ ਜਿਹੜਾ ਮੁਨਾਫਾ ਵਾ ਉਹ ਉੱਪਰ ਬੈਠੇ ਜਿਹੜੇ ਕੋਈ ਕੰਮ ਨਹੀਂ ਕਰਦੇ ਉਹ ਲੈ ਰਹੇ ਨੇ ਆਪਣਾ ਹਿੱਸਾ ਪੱਤੀ ਖਾ ਲੈ ਨੇ ਜਿਹੜੇ ਮੈਦਾਨੋ ਗਰਾਊਂਡ ਤੇ ਕੰਮ ਕਰ ਰਹੇ ਆ ਮਸ਼ੀਨਾਂ ਨਾਲ ਕੰਮ ਕਰ ਰਹੇ ਆ ਉਹਨਾਂ ਨੂੰ ਉਹਦੇ ਹੱਥੇ ਦੇ ਨਹੀਂ ਦਿੱਤੇ ਜਾ ਰਹੇ ਉਹਦੇ ਵਾਸਤੇ ਲੜਾਈ ਜਿਹੜੀ ਆ ਉਹ ਚੱਲ ਰਹੀ ਹੈ ਸੋ ਮੇਰੇ ਪੱਤਰਕਾਰ ਵੀਰ ਆਏ ਨੇ ਵਾਈਡ ਵਾਸ ਸੋ ਮੈਂ ਜਿੱਤਨ ਸਿੰਘ ਮਨੋੜ ਵਾਈਸ ਪ੍ਰੈਜ਼ੀਡੈਂਟ ਆ ਵੀਰ ਕਾ ਕਰ ਰਹੀ ਟਿਕਣਾ ਇਹ ਬੰਗਰ ਤੋਂ ਸਰ ਅਕੀਆਡਾ ਪ੍ਰੋਟੈਸਟ ਕਰਨਾ ਮੇਨ ਮੁੱਦਾ ਇਹ ਹੈ ਕਿ ਮਤਲਬ ਜਿਹੜੇ ਔਰਸੋਸ ਮੁਲਾਜ਼ਮ ਕੰਮ ਕਰਦੇ ਆ ਇੱਥੇ ਆ ਉਹ ਠੇਕੇਦਾਰ ਦੇ ਅਧੀਨ ਉਹਨਾਂ ਨੂੰ ਸੈਲਰੀ ਆਉਂਦੀ ਹੈ ਤੇ ਉਹ ਠੇਕੇਦਾਰੀ ਸਿਸਟਮ ਨੂੰ ਅਸੀਂ ਉਹਨਾਂ ਨੇ ਇਹ ਗੱਲ ਕਹੀ ਵੀ ਹੈ ਐਮ ਡੀ ਸਾਹਮਣੇ ਮੀਟਿੰਗ ਹੋਈ ਹੈ ਹੀ ਗਏ ਉਸੇ ਤੇ ਐਮ ਡੀ ਸਾਹਿਬ ਨੇ ਸਿੱਧਾ ਸਾਹਮਣਾ ਕਰਤਾ ਵੀ ਤੁਸੀਂ ਜੋ ਕਰਨਾ ਕਰ ਲੋ ਮੈਂ ਘਰ ਦੇ ਪਰਚੇ ਕਰਾਉਂਗਾ ਤੁਹਾਨੂੰ ਅੰਦਰ ਛੱਡੂਗਾ ਤੁਹਾਨੂੰ ਆਉਂ ਕਰ ਦਿਆਂ ਜੋ ਤਮ ਗਿਆ ਨੇ ਟਿਆਨੇ ਤੇ ਉਹਦੇ ਤੋਂ ਬਾਅਦ ਫਿਰ ਅਸੀਂ ਡਿਸੀਜਨ ਲਿਆ ਕਿ ਅਸੀਂ ਮਤਲਬ ਉਹਨੂੰ ਫਿਰ ਜਵਾਬ ਤਰਨੇ ਨਾ ਰਵਾਂਗੇ ਫਿਰ ਰਾਹੁਲ ਗੁਰਤੇ ਨੇ ਉਥੇ ਭਰੀ ਸਭਾ ਦੇ ਬਾਹਰ ਆਇਆ ਸੀ ਤੇ ਸਾਡਾ ਮਤਲਬ ਮੰਗ ਪੱਤਰ ਲੈਣ ਤੋਂ ਉਹਨੇ ਮਤਲਬ ਵੀ ਸਹਿਕਾਰ ਕੀਤਾ ਕਿ ਨਹੀਂ ਮੈਨੂੰ ਨਹੀਂ ਚਾਹੀਦਾ ਜੇ ਉਹ ਬਹਾਰ ਆੜਦਾ ਵਿੱਚ ਪੱਦੀ ਸ਼ਬਦਾਵਲੀ ਵਰਤੀ ਸੋ ਉਸ ਅਧੀਨ ਅਸੀਂ ਤਿੰਨ ਦਿਨ ਦਾ ਪ੍ਰੋਟੈਸਟ ਕਰ ਰਹੇ ਆ 6 7 ਤੇ 8 ਜੇ ਇਹਦੇ ਸਾਨੂੰ ਅੱਗੇ ਸ਼ਾਮ ਨੂੰ ਸਾਡੇ ਮੁੱਦੇ ਦਾ ਹੱਲ ਹੁੰਦਾ ਵੇ ਮੇਰਾ ਹੀ ਸ਼ਾਮ ਨੂੰ ক্লোਜ਼ ਕਰ ਦਾਂਗੇ ਨਹੀਂ ਤੇ ਜੇ ਵੱਧ 10 ਦਿਨ ਲਾਉਣੇ ਪੈਣਗੇ ਮਹੀਨਾ ਲਾਉਣਾ ਪਏਗਾ 2 ਮਹੀਨੇ ਲਾਉਣੇ ਪੈਣਗੇ 5 ਮਹੀਨੇ ਲਾਉਣੇ ਪੈਣਗੇ ਵੱਧ ਤੋਂ ਵੱਧ ਇਹ ਸੜਕ ਵੀ ਢਕਾਂਗੇ ਐਸੇ ਇੰਨੀ ਕੀ ਕਿਰਤੀ ਕਰਦਾ ਕਿ ਇਹਦੇ ਕੋਈ ਹਿਸਾਬ ਨਹੀਂ ਜਿੰਨੀਆਂ ਵੀ ਕਿਸੇ ਬੰਦਿਆਂ ਨਾਲ ਲੈ ਕੇ ਚੱਲਾਂਗੇ ਸੋ ਕੈਟਲ ਫੀਡ ਕਣੀ ਦਾ ਬਾਂਗਰ ਖੰਡਾ ਤੇ ਮਿਲਕ ਫੱਡ ਆ ਟੋਟਾ ਦਾ ਜਿਹੜਾ ਉਹ ਧਰਨੇ ਦੇ ਬੈਠਾ ਹੋਇਆ ਹੈ ਜੋ ਜੇ ਤੇ ਐਮਡੀ ਸਾਹਿਬ ਕੋਈ ਸੋਲੂਸ਼ਨ ਕਰ ਦੇਣਗੇ ਇਹਦਾ ਤੇ ਬਹੁਤ ਵਧੀਆ ਜੇ ਆਪਾਂ ਕਹੀਏ ਵੀ ਮੁੱਖ ਮੰਤਰੀ ਪੰਜਾਬ ਮੁੱਖ ਮੰਤਰੀ ਪੰਜਾਬ ਇੱਕ ਕਲਾਕਾਰ ਬੰਦਾ ਆਪਾਂ ਬਣਾਇਆ ਹੈ ਆਮ ਆਦਮੀ ਪਾਰਟੀ ਦਾ ਨਾਂ ਦੇ ਕੇ ਆਮ ਬੰਦੇ ਦੀ ਗੱਲ ਖੜੋਗ ਆਮ ਬੰਦੇ ਦੀ ਗੱਲ ਨਹੀਂ ਸੁਣੀ ਆਮ ਬੰਦੇ ਦੀ ਗੱਲ ਸੁਣਦੇ ਨਹੀਂ ਆ ਜਿਨ੍ਹਾਂ ਨੇ 10-10 ਹਜ਼ਾਰ ਦਿੱਤਾ ਲੱਖ-ਲੱਖ ਰੁਪਏ ਦਿੱਤਾ ਉਹਨਾਂ ਨੂੰ ਮੋਟਾ ਦੀ ਗੱਲ ਉਹਨਾਂ ਨਹੀਂ ਸੁਣਦੇ ਆ